ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ jaswant singh kanwal ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ ਤੀਜਾ, ਆਸ਼ਕ ਮਰਦ ਦਲੇਰ ਨੂੰ ਸਿਵਾ ਉਡੀਕੇ ਗੋਰ। ਪ੍ਰੀਤਮ ਦੀ ਸ਼ਹਾਦਤ ਨੇ ਸੁਰਮੇਲ ਨੂੰ ਧੁਰਾਤਮਾ ਤੱਕ ਹਿਲਾ ਕੇ ਰੱਖ ਦਿੱਤਾ। ਅਹਿਸਾਸ ਦਾ ਤੇਜ਼ ਵਿੰਗ ਉਹਦੇ ਅੰਦਰ ਅਜਿਹਾ ਚੁਭਿਆ ਕਿ ਉਹਦਾ ਚੈਨ ਹਮੇਸ਼ਾ ਲਈ ਗੁਆਚ ਗਿਆ। ਜਦੋਂ ਮਿੱਤਰ ਪਿਆਰੇ ਦੀ ਲਹੂ ਚੋਂਦੀ ਲਾਸ਼ ਦਿਲ ਦਾ ਮੰਜਾ ਆ ਮੱਲੇ, ਨੀਂਦ ਦਿਲਬਾਗ ਵਰਗੇ ਮੋਏ ਮਾਸ ਨੂੰ ਹੀ ਆ ਸਕਦੀ ਹੈ। ਜਾਗ ਖੁੱਲ੍ਹਣ ਵੇਲੇ ਤੋਂ ਹੀ ਉਹ ਸੋਚਦਾ ਰਿਹਾ ਸੀ, ਗੋਲੀ ਲੱਗੇ ਪੀਤੋ ਦੀ ਰੋਹ ਮੇਰੇ ਕੋਲ ਕਿਉਂ ਆਈ? ਲੋਕਾਂ ਦੀ ਵੱਢੀ ਟੁੱਕੀ ਤਾਰੀਖ ਮੇਰੇ ਮੇਜ਼ ਉੱਤੇ ਕਿਉਂ ਆ ਡਿੱਗੀ? ਤਾਰੀਖ ਦਾ ਕੋਰਾ ਸਫ਼ਾ ਖਾਲੀ ਛੱਡ ਦੇਵਾਂ, ਮੱਚੜ ਹੋ ਜਾਵਾਂ। ਤਾਰੀਖ ਤਾਂ ਕਿਸੇ ਹੋਰ ਲੇਖਕ ਦਾ ਬੂਹਾ ਜਾ ਮੱਲੇਗੀ, ਪਰ ਤੂੰ ਇੱਕ ਲੇਖਕ ਦੀ ਜ਼ਿੰਮੇਵਾਰੀ ਤੋਂ ਕਿਵੇਂ ਬਚੇਂਗਾ? ਤਾਰੀਖ ਸਮੇਂ ਦੀ ਜਵਾਨ ਧੀ ਹੈ, ਇਹਦੇ ਪੈਰ ਵਿੱਚ ਚੱਕਰ ਹੈ। ਇਹ ਜੈਮਾਲਾ ਕਿਸੇ ਰਾਮ ਜਾਂ ਅਰਜੁਨ ਦੇ ਗਲ ਨਹੀਂ ਪਾਉਂਦੀ, ਸਗੋਂ ਲੋਕਾਂ ਦੇ ਸ਼ਹੀਦ ਨੂੰ ਆਪਣਾ ਵਰ ਚੁਣਦੀ ਹੈ। ਮੇਲਿਆ, ਪੀਤੂ ਦੀ ਯਾਰੀ ਤੇ ਸਮੇਂ ਦਾ ਸੱਚ ਤੇਰਾ ਇਮਤਿਹਾਨ ਲੈਣ ਆਏ ਐ। ਲੋਕਾਂ ਕੋਲ ਦੋ ਹੀ ਕਸਵੱਟੀਆਂ ਹਨ, ਵਫਾਦਾਰੀ ਤੇ ਗੱਦਾਰੀ ਦੀਆਂ। ਤੈਨੂੰ ਜਿਹੜੀ ਚੰਗੀ ਲੱਗਦੀ ਏ ਚੁਣ ਲੈ। ਗੁਰਦੁਆਰੇ ਦਾ ਭਾਈ ਸਵੇਰ ਦਾ ਪਾਠ ਮੁਕਾ ਚੁੱਕਾ ਸੀ। ਲਾਊਡ ਸਪੀਕਰ ਵਿੱਚੋਂ ਕੋਈ ਨਵੀਂ ਹੇਕ ਉੱਠ ਪਈ। ਸਿੱਧ ਛੁਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਸਪੀਕਰ ਦੀ ਹੇਕ ਅਹਿਸਾਸ ਦੇ ਘੋੜੇ ਚੜ੍ਹ ਲੇਖਕ ਨੂੰ ਧੂਹ ਕੇ ਕਿਤੇ ਦੀ ਕਿਤੇ ਲੈ ਗਈ। ਸਿੱਖ ਰਾਜ ਸਮੇਂ ਡੋਗਰਿਆਂ ਦੀਆਂ ਗੱਦਾਰੀਆਂ ਅਤੇ ਸਿੱਖ ਸਰਦਾਰਾਂ ਦੀਆਂ ਖੁਦਗਰਜ਼ੀਆਂ ਵਿੱਚੋਂ ਇੱਕੋ ਇੱਕ ਵਿਚਾਰਾ ਫਕੀਰ ਹਫੀਜ਼ ਦੀਨ ਹੀ ਵਫਾਦਾਰ ਰਹਿ ਗਿਆ ਸੀ। ਲੇਖਕ ਅਨੁਭਵ ਦੇ ਪੁਲਾੜ ਉੱਤੇ ਉਤਾਂਹ ਹੀ ਉਤਾਂਹ ਉੱਡਦਾ ਗਿਆ। ਹੋਰ ਕੁਝ ਨਾ ਸਹੀ, ਮੈਨੂੰ ਵਫਾ ਦੀ ਗੰਢੀ ਧਰਤੀ ਬੀਜ ਦੇਣੀ ਚਾਹੀਦੀ ਹੈ। 12 ਵਰ੍ਹੇ ਦੇ ਜਲ ਕਾਲ ਪਿੱਛੋਂ ਵੀ ਧਰਤੀ ਦੀ ਹਿੱਕ ਬਾਂਝ ਨਹੀਂ ਹੋ ਸਕਦੀ। ਉਹ ਮੁੜ ਫੁੱਟੇਗੀ, ਮੁੜ ਮੌਲੇਗੀ। ਕੀ ਹੋਇਆ ਜੇ ਅੱਜ ਦੇ ਬੁੱਧੀਮਾਨਾਂ ਨੂੰ ਸਰਮਾਏਦਾਰਾਂ ਨੇ, ਉਹਦੀ ਚਾਟੜੀ ਸਰਕਾਰ ਨੇ ਖਰੀਦ ਲਿਆ? ਸਾਮਰਾਜੀ ਤੇ ਸੋਸ਼ਲਿਸਟ ਸਫਾਰਤਖਾਨਿਆਂ ਬੁਰਕੀਆਂ ਪਾ ਦਿੱਤੀਆਂ। ਇਤਿਹਾਸ ਇਹਨਾਂ ਸਮੇਂ ਦੇ ਸਿੱਧਾਂ ਦੀਆਂ ਗੱਦਾਰੀਆਂ ਉੱਤੇ ਮੁਸਕਾ ਰਿਹਾ ਹੈ। ਇਤਿਹਾਸ ਕਦੇ ਨਹੀਂ ਮਰਦਾ। ਉਹਦਾ ਬੁਢਾਪਾ, ਜਵਾਨੀ ਤੇ ਬਚਪਨ ਆਪਣੇ ਲੋਕਾਂ ਨੂੰ ਲਲਕਾਰ ਕੇ ਆਖਦਾ ਹੈ, ਲੁੱਟੇ ਜਾਣ ਵਾਲਿਓ ਘਬਰਾਓ ਨਾ, ਹੋਰ ਵੀ ਉੱਠਸੀ ਮਰਦ ਕਾ ਚੇਲਾ। ਸੁਰਮੇਲ ਨੂੰ ਜਾਪਿਆ ਲਾਲ ਕੁੱਗਿਆਂ ਵਾਲੀ ਖੱਦਰ ਦੀ ਰਜ਼ਾਈ ਹੇਠਾਂ ਜਿਵੇਂ ਹਾਲੇ ਵੀ ਪੀਤੂ ਕੂਕ ਸੁੱਤਾ ਪਿਆ ਹੈ। ਉਹ ਸੁੱਤਾ ਪਿਆ ਵੀ ਤੇਜ਼ਾਬ ਵਾਂਗ ਉਬਲਦਾ ਰਹਿੰਦਾ ਸੀ। 1.25 ਲੱਖ ਨਾਲ ਇੱਕ ਲੜ ਕੇ ਰਣ ਤੱਤਾ ਕਰਨ ਵਾਲੇ ਅਣਖੀਲੇ ਯੋਧੇ ਇਹੀ ਹਨ। ਜ਼ੁਲਮ ਤੇ ਅਨਿਆਏ ਦੇ ਵਿਰੁੱਧ ਕੋਈ ਵੀ ਡਟ ਜਾਵੇ, ਗੁਰੂ ਗੋਬਿੰਦ ਸਿੰਘ ਦੀ ਉੱਮਤ ਦਾ ਸੂਰਮਾ ਹੋ ਜਾਂਦਾ ਹੈ। ਲੇਖਕ ਅੰਗੜਾਈ ਭਰ ਕੇ ਸੜਕ ਤੇ ਆ ਗਿਆ। ਹਾਲੇ ਉਹ ਬੱਸ ਅੱਡੇ ਉੱਤੇ ਪਹੁੰਚਿਆ ਹੀ ਸੀ ਕਿ ਸੇਵੇ ਨੇ ਚਾਹ ਦਾ ਤੱਤਾ ਤੱਤਾ ਗਲਾਸ ਫੜਾਉਂਦਿਆਂ ਟਕੋਰਿਆ, ਚਾਚਾ ਲੈ ਝੁਲਸ ਲੈ, ਜਦੋਂ ਕਦੋਂ ਅਸੀਂ ਹੀ ਤੇਰੇ ਕੰਮ ਆਉਣਾ ਏ, ਤੂੰ ਤਾਂ ਚੰਮ ਲੁਹਾਉਣ ਦੀ ਕਸਰ ਨਹੀਂ ਛੱਡੀ ਸੀ। ਮੇਲੂ ਸੇਵੇ ਦੇ ਅਗਾਊਂ ਵਾਰ ਉੱਤੇ ਥੋੜ੍ਹਾ ਚਿੱਪ ਗਿਆ। ਸੇਵੇ ਨੂੰ ਪੂਰਾ ਗੁੱਸਾ ਸੀ। ਸਰਪੰਚ ਹੁੰਦਿਆਂ ਉਸ ਵਾਹਰ ਤੋਂ ਕੁਟੀਂਦੇ ਨੂੰ ਨਹੀਂ ਛੁਡਾਇਆ ਸੀ। ਪਿਛਲੇ ਸਾਲ ਜਵਾਨੀ ਦੀ ਲਹਿਰ ਵਿੱਚ ਆਇਆ ਉਹ ਬਾਹਮਣਾਂ ਦੀ ਕੁੜੀ ਕੱਢ ਕੇ ਲੈ ਗਿਆ ਸੀ। ਉਹ ਦੇਵੀ ਦੀਆਂ ਸੌਹਾਂ ਖਾ ਕੇ ਵਾਸਤੇ ਪਾਉਂਦਾ ਰਿਹਾ ਕਿ ਕੁੜੀ ਮੈਨੂੰ ਕੱਢ ਕੇ ਲਿਆਈ ਏ, ਪਰ ਅਵੈੜੀ ਵਾਹਰ ਨੇ ਕੁੜੀ ਨੂੰ ਫੁੱਲਦੀ ਨਾ ਲਾਈ ਤੇ ਸੇਵੇ ਦਾ ਕੁੱਟ-ਕੁੱਟ ਪਨੀਰ ਕੱਢ ਸੁੱਟਿਆ। ਸਾਰਾ ਕੇਸ ਰਫਾ ਦਫਾ ਕਰਵਾ ਕੇ ਤੈਨੂੰ ਪੁਲਿਸ ਦੇ ਛਿੱਤਰਾਂ ਤੋਂ ਨਹੀਂ ਬਚਾਇਆ। ਚਾਹ ਦੀ ਘੁੱਟ ਭਰਨ ਤੋਂ ਪਹਿਲਾਂ ਮੇਲੂ ਨੇ ਗਿੱਬ ਕੇ ਆਖਿਆ, ਊਂ ਤਾਂ ਚਾਚਾ ਤੇਰੀ ਦਇਆ ਨਾਲ ਸੁੱਤੇ ਨਹੀਂ ਜਾਗਦੇ, ਪਰ ਤੇਰੇ ਉੱਤੇ ਪਟਾਕਾ ਪਾ ਕੇ ਪਾਲਾ ਲਾਹੁਣ ਨੂੰ ਕਦੇ-ਕਦੇ ਜੀਅ ਕਰ ਆਉਂਦਾ ਏ। ਉਸ ਸੇਕਣ ਵਾਸਤੇ ਹੱਥ ਪੱਠੀ ਅੱਗੇ ਕਰ ਦਿੱਤੇ। ਭਤੀਜ, ਜੇ ਕੌੜੇ ਥਾਣੇਦਾਰ ਦਾ ਹੱਥ ਫਿਰ ਜਾਂਦਾ, ਪਾਲਾ ਤਾਂ ਸਾਰੀ ਉਮਰ ਦਾ ਹੀ ਲਹਿ ਜਾਣਾ ਸੀ। ਲੇਖਕ ਨੇ ਅਗਲੇ ਪਿਛਲੇ ਸਾਰੇ ਮਖੌਲਾਂ ਦਾ ਬਦਲਾ ਲੈ ਲਿਆ। ਸੇਵੇ ਨਾਲ ਬੱਸ ਨੂੰ ਉਡੀਕਦੀਆਂ ਸਵਾਰੀਆਂ ਵੀ ਹੱਸ ਪਈਆਂ। ਵਾਹਰ ਦੀ ਇੱਕ ਹੀ ਤੌਣੀ ਨਾਲ ਉਹ ਮੰਨੇ ਕਾ ਸਿੱਖ ਬਣ ਗਿਆ ਸੀ। ਖਿਲੰਦੜਾ ਤੇ ਸਹਿੰਦੜਾ ਹੋਣ ਕਾਰਨ ਉਸ ਦੀ ਚਾਹ ਪਕੌੜਿਆਂ ਦੀ ਦੁਕਾਨ ਠਾਠ ਨਾਲ ਚੱਲ ਪਈ ਸੀ। ਮਿਲਣਸਾਰੀ ਨੇ ਉਹਦੀ ਪੁਰਾਣੀ ਗਲਤੀ ਉੱਤੇ ਪੋਚਾ ਪਾ ਦਿੱਤਾ। ਹੁਣ ਸੇਵਾ ਲੰਡੇ ਲਾਟ ਦੀ ਪਰਵਾਹ ਨਹੀਂ ਸਮਝਦਾ ਸੀ। ਹਰ ਆਉਣ ਵਾਲੇ ਜਾਣੂ ਨੂੰ ਉਹ ਜ਼ਰੂਰ ਟਕੋਰ ਲਾਉਂਦਾ। ਉਸ ਦਾ ਸੌਲਾ ਰੰਗ ਦਗਦੀ ਭੱਠੀ ਉੱਤੇ ਫਰਾਟੇ ਮਾਰਦਾ। ਮੋਟੇ ਨਕਸ਼ਾਂ ਨਾਲ ਉਹ ਪੱਥਿਆ-ਪੱਥਿਆ ਲੱਗਦਾ ਸੀ, ਪਰ ਸ਼ਾਹ ਕਾਲੀਆਂ ਚਮਕਦਾਰ ਅੱਖਾਂ ਸੜਕ 'ਤੇ ਜਾਂਦੇ ਰਾਹੀਆਂ ਨੂੰ ਘੇਰਦੀਆਂ ਸਨ। ਉਹਦੇ ਗਾਹਕ ਵੀ ਆੜੀਆਂ ਵਾਂਗ ਖਹਿੰਦੇ ਸਨ।
ਸੁਣ ਓਏ ਬੱਠਲਾ, ਮੇਲੂ ਨੇ ਸੇਵੇ ਨੂੰ ਚਮਕਾਉਣ ਵਾਸਤੇ ਬੁਲਾਇਆ। ਬੱਠਲਾ ਕੀ ਹੁੰਦਾ ਏ ਚਾਚਾ? ਭਤੀਜੇ ਨੇ ਸਾਂਗ ਲਾ ਕੇ ਚਾਚੇ ਨੂੰ ਚਿੜਾਇਆ। ਤੇਰਾ ਸਿਰ ਮਤੀਰੇ ਖਾਏ ਨਾ। ਸੋਚਣ ਤੋਂ ਆਰੀ ਅੱਧਾ ਕੁਆਂਟਲ। ਲੇਖਕ ਨੇ ਉਸ ਨੂੰ ਦਬਕਾੜਦਿਆਂ ਅਗਾਂਹ ਗੱਲ ਤੋਰੀ। ਮੈਨੂੰ ਕੋਈ ਵੀ ਮਿਲਣ ਵਾਲਾ ਆ ਕੇ ਪੁੱਛੇ, ਉਹਦੇ ਕੱਖ ਪੱਲੇ ਨਹੀਂ ਪਾਉਣਾ। ਜੇ ਕੋਈ ਦਿਲ ਦਾ ਜਾਨੀ ਆ ਗਿਆ, ਉਸ ਮੁਸਕਾਉਂਦਿਆਂ ਸ਼ਰਾਰਤ ਨਾਲ ਮਤੀਰਾ ਖੁਰਕਿਆ। ਬਸ ਸਭ ਨੂੰ ਇੱਕੋ ਰੱਸੇ ਬੰਨ੍ਹਣਾ ਏ। ਚਾਚੂ ਬੇਫਿਕਰ ਰਹਿ, ਪੂਰੀਆਂ 5 ਜਮਾਤਾਂ ਪਾਸ ਆਂ। CID ਨੂੰ ਵੀ ਥੜੇ ਥੌਂ ਨਹੀਂ ਲੱਗਣ ਦਿੰਦਾ। ਉਸ ਮੋੜਵੀਂ ਮੁਸਕਾਨ ਕੁੱਟ ਕੇ ਮੂੰਹ ਘਸੁੰਨ ਬਣਾ ਲਿਆ। ਉਸ ਨੂੰ ਆਪਣੀ ਵਫ਼ਾਦਾਰੀ ਉੱਤੇ ਰੱਜ ਕੇ ਮਾਣ ਸੀ। ਬੱਲੇ ਓਏ ਚੀਨਿਆ ਕਬੂਤਰਾ, ਤੇਰੀਆਂ ਕਿਆ ਸਿਫਤਾਂ ਏ। ਇੰਨੀ ਆਖਦਾ ਸੁਰਮੇਲ ਸਵਾਰੀਆਂ ਨਾਲ ਬੱਸ ਵੱਲ ਔਲ ਪਿਆ। ਪੰਜਾਬ ਰੋਡਵੇਜ਼ ਦੀ ਬੱਸ ਰਾਹ ਵਿੱਚ ਵਹਿਰਦੀ, ਧੱਕੇ ਲਵਾਉਂਦੀ ਤੇ ਹਾਲ ਦੁਹਾਈ ਪਾਉਂਦੀ ਤਹਿਸੀਲ ਦੇ ਸਦਰ ਥਾਣੇ ਅੱਗੇ ਬ੍ਰੇਕਾਂ ਲਾ ਕੇ ਖਲੋ ਗਈ। ਥਾਣੇ ਨੂੰ ਬਾਹਰੋਂ ਬਿਸਕੁਟੀ ਰੰਗ ਨਾਲ ਉਦੋਂ ਸ਼ਿੰਗਾਰਿਆ ਸੀ ਜਦੋਂ IG Sharma ਮਾਰੋ ਮਾਰ ਕਰਦਾ ਦੌਰੇ 'ਤੇ ਆਇਆ ਸੀ, ਪਰ ਨਿੱਕੀ ਇੱਟ ਦੀਆਂ ਝਾਕਦੀਆਂ ਤਰੇੜਾਂ ਦੱਸਦੀਆਂ ਸਨ, ਰੰਗ ਤੇ ਪਲਸਤਰ ਸਭ ਫਜ਼ੂਲ ਹਨ। ਮਲਿਕਾ ਵਿਕਟੋਰੀਆ ਸਮੇਂ ਦੀ ਬੁੱਢੀ ਬਿਲਡਿੰਗ ਹੁਣ ਬਹੁਤਾ ਸਮਾਂ ਖਲੋਤੀ ਨਹੀਂ ਰਹਿ ਸਕਦੀ। ਲੇਖਕ ਨੇ ਜੀ ਭਿਆਣੀ ਹਾਲਤ ਵਿੱਚ ਥਾਣੇ ਅੱਗੋਂ ਦੀ ਦੋ ਚੱਕਰ ਮਾਰੇ, ਪਰ ਉਸ ਨੂੰ ਕੋਈ ਵਾਕਫਦਾਰ ਨਾ ਮਿਲਿਆ ਜਿਹੜਾ ਅੰਦਰ ਲੈ ਜਾਂਦਾ। ਆਪਣੇ ਆਪ ਅੰਦਰ ਜਾਣ ਵਾਸਤੇ ਉਸ ਕੋਲ ਕੋਈ ਬਹਾਨਾ ਨਹੀਂ ਸੀ। ਉਹ ਕੜੱਕਾ ਲੱਗੀ ਬੰਦ ਕੋਠੜੀ ਵੇਖਣਾ ਚਾਹੁੰਦਾ ਸੀ। ਸ਼ਾਇਦ ਪੀਤੂ ਵਾਲਾ ਕੜੱਕਾ ਥਾਂ ਹੀ ਗੱਡਿਆ ਪਿਆ ਹੋਵੇ। ਨਾ ਹੀ ਸੂਲੀ ਦਾ ਮੂੰਹ ਟੁੱਟਾ ਏ ਤੇ ਨਾ ਹੀ ਸ਼ਹੀਦਾਂ ਦੀਆਂ ਛਾਤੀਆਂ ਵਿੱਚੋਂ ਜੋਸ਼ ਠੰਡਾ ਪਿਆ ਏ। ਨੇਕੀ ਬਦੀ ਅਤੇ ਫੁੱਲ ਕੰਡੇ ਦੀ ਇਤਿਹਾਸਿਕ ਕਹਾਣੀ ਸ਼ੈਤਾਨ ਦੀ ਆਂਤ ਵਾਂਗ ਲੰਮੀ ਹੀ ਲੰਮੀ ਹੁੰਦੀ ਜਾ ਰਹੀ ਹੈ। ਉਹ ਕੜੱਕੇ ਵਿੱਚ ਝੱਟ ਦੀ ਝੱਟ ਆਪ ਖਲੋ ਕੇ ਪੀਤੂ ਦੇ 3 ਦਿਨਾਂ ਦੇ ਤਸੀਹਿਆਂ ਦਾ ਦਰਦ ਮਹਿਸੂਸ ਕਰਨਾ ਚਾਹੁੰਦਾ ਸੀ। ਉਸ ਸਮੇਂ ਰੱਬ ਦੀ ਰਹਿਮਤ ਦਾ ਕੋਈ ਵਿਚਾਰਾ ਨਾ ਚੱਲਿਆ। ਲੇਖਕ ਦਾ ਥਾਣੇ ਅੰਦਰ ਜਾਣ ਵਾਸਤੇ ਕੋਈ ਬੰਨ ਚੱਪਾ ਨਾ ਵੱਜਾ। ਕਦੇ ਫੇਰ ਸਹੀ, ਮੈਨੂੰ ਸਮਾਂ ਜ਼ਾਈ ਨਹੀਂ ਗਵਾਉਣਾ ਚਾਹੀਦਾ। ਉਸ ਮਾਯੂਸ ਹੋ ਕੇ ਮੁੜ ਕੇ ਬੱਸ ਆ ਫੜੀ। ਬੱਸ ਨੇ ਉਸ ਨੂੰ ਧਾਰਾਂ ਵਾਲੇ ਪੁਲ ਉੱਤੇ ਲਾਹ ਦਿੱਤਾ। ਉਹ ਆਲੇ ਦੁਆਲੇ ਨੂੰ ਥੋੜ੍ਹਾ ਗੌਰ ਨਾਲ ਤਾੜਦਾ ਰਿਹਾ। ਫਿਰ ਉਹ ਸਾਈਕਲ ਉੱਤੇ ਲੱਦ ਰਹੇ ਰਾਹੀ ਨੂੰ ਹੱਥ ਉੱਚਾ ਕਰਕੇ ਰੋਕ ਲਿਆ। ਬਾਈ ਜੀ, 3-4 ਦਿਨ ਹੋਏ ਇੱਥੇ ਨੇੜੇ ਪਰੇਹੇ ਇੱਕ ਨਕਸਲਬਾੜੀਏ ਪੀਤੂ ਨੂੰ ਪੁਲਿਸ ਨੇ ਗੋਲੀ ਮਾਰ ਦਿੱਤੀ ਸੀ। ਤੁਹਾਨੂੰ ਉਸ ਟਾਹਲੀ ਦਾ ਪਤਾ ਏ?
ਅੱਧੀ ਉਮਰ ਦਾ ਲਾਖਾ ਬਾਣੀਆ ਆਨੇ ਡਵੇਰ ਖਲੋਤਾ। ਇਉਂ ਲੱਗਦਾ ਸੀ ਜਿਵੇਂ ਘਸੁੰਨ ਵੱਜ ਕੇ ਉਸ ਦਾ ਮੂੰਹ ਖੁੱਲ੍ਹ ਗਿਆ ਏ। ਉਹਨੇ ਕੰਨਾਂ ਦੀਆਂ ਭਾਰੀ ਨੱਤੀਆਂ ਜਨਵਰੀ ਦੇ ਧੁੱਪ ਵਿੱਚ ਚਮਕ ਰਹੀਆਂ ਸਨ। ਸੁਰਤ ਆਉਣ ਤੇ ਬਾਣੀਏ ਨੇ ਮੇਲੂ ਨੂੰ ਸਿਰ ਤੋਂ ਪੈਰਾਂ ਤੱਕ ਤਲਾਸ਼ੀ ਲੈਣ ਵਾਲਿਆਂ ਵਾਂਗ ਦੇਖਿਆ। ਉਹਦੇ ਭਾਣੇ ਉਹ ਨਕਸਲ ਬਾੜੀਆ ਸੀ ਜਾਂ ਉਹਨਾਂ ਦਾ ਰਾਹ ਭੁੱਲਿਆ ਭੂਤ। ਸੁੱਕੇ ਗਲ ਦੇ ਘੁੱਟ ਭਰਦਿਆਂ ਉਸ ਸਿਰ ਫੇਰਿਆ। ਮੇਰੇ ਯਾਰ, ਅਗਾਂਹ ਉਸ ਤੋਂ ਕੁਝ ਵੀ ਨਾ ਆਖ ਹੋਇਆ ਤੇ ਆਪਣਾ ਸਾਈਕਲ ਢਲਵਾਨ ਨੂੰ ਰੇੜੇ ਪਾ ਲਿਆ। ਮੇਲੂ ਨੇ ਖਿਆਲ ਕੀਤਾ, ਇਉਂ ਮੈਨੂੰ ਕਿਸੇ ਵੀ ਕੁਝ ਨਹੀਂ ਦੱਸਣਾ। ਪੁਲਿਸ ਨੇ ਪੂਰੀ ਦਹਿਸ਼ਤ ਪਾਈ ਹੋਈ ਹੈ। ਮੈਨੂੰ ਜੁਲਾਣੇ ਦੇ ਢੱਕ ਬਾਰੇ ਪੁੱਛਣਾ ਚਾਹੀਦਾ ਹੈ। ਨੰਗਲ ਪਿੰਡ ਦੇ ਚੜ੍ਹਦੇ ਪਾਸੇ ਇੱਕ ਆਦਮੀ ਪਛੇਤੀ ਕਣਕ ਗੁੱਡ ਰਿਹਾ ਸੀ। ਰੰਗ ਤੇ ਨਕਸ਼ਾ ਵਜੋਂ ਮਜ਼੍ਹਬੀ ਸਿੱਖ ਜਾਪਦਾ ਸੀ। ਕਣਕ ਰੇਹ ਤੋਂ ਬਿਨਾਂ ਪੀਲੀ ਪਈ ਹੋਈ ਸੀ। ਖੇਤ ਵਿੱਚ ਕੱਲਰ ਦੇ ਗੰਜ ਖਿਲਰੇ ਪਏ ਸਨ, ਪਰ ਗੁਡਾਵਾ ਆਪਣੀ ਲਗਨ ਨਾਲ ਪਿਆਜ਼ੀ, ਜੌਂਦਰ, ਬਾਥੂ ਅਤੇ ਕੰਡਿਆਲੀ ਰੰਬੀ ਦੇ ਜ਼ੋਰ ਜੜ੍ਹਾਂ ਤੋਂ ਖੁੱਗੀ ਜਾ ਰਿਹਾ ਸੀ। ਮੇਲੂ ਨੂੰ ਆਪਣੇ ਆਪ ਇੱਕ ਭਰੋਸਾ ਜਾਗ ਪਿਆ, ਇਹ ਬੰਦਾ ਜ਼ਰੂਰ ਟਿਕਾਣਾ ਦੱਸ ਦੇਵੇਗਾ। ਬਾਈ ਜੀ, ਸਤਿ ਸ੍ਰੀ ਅਕਾਲ। ਗੁਰਪ੍ਰਕਾਰ ਗੁਰਮੁਖਾ। ਉਹ ਰੰਬੀ ਰੋਕ ਕੇ ਆਉਣ ਵਾਲੇ ਨੂੰ ਵੇਖਣ ਲੱਗ ਪਿਆ। ਤੁਹਾਨੂੰ ਜੁਲਾਣੇ ਦੇ ਢੱਕ ਦਾ ਪਤਾ ਏ? ਇੱਥੇ ਕਿਤੇ ਨੇੜੇ ਹੀ ਹੈ। ਉਸ ਨਜ਼ਰਾਂ ਗੱਡ ਕੇ ਗੁਰਮੁਖ ਨੂੰ ਪਛਾਣਨ ਦਾ ਯਤਨ ਕੀਤਾ। ਫਿਰ ਉਹ ਸੁੱਤੇ ਸਿੱਧ ਰੱਬੀ ਪੁੱਠੇ ਪਾਸਿਓਂ ਮੋਟੇ ਡਲੇ ਉੱਤੇ ਭੁਆ ਮਾਰੀ ਤੇ ਖੱਬੀ ਮੁੱਠ ਵਿੱਚ ਵੱਤਰੀ ਮਿੱਟੀ ਘੁੱਟ ਲਈ। ਸੱਜਰੀ ਗੁਡਾਈ ਕਾਰਨ ਮਿੱਟੀ ਵਿੱਚੋਂ ਮਹਿਕ ਉੱਠ ਰਹੀ ਸੀ। ਗੁਡਾਵਾ ਡਾਂਗ ਜਿੰਨਾ ਲੰਮਾ ਹੌਂਕਾ ਖਿੱਚਦਾ ਆਖਣ ਲੱਗਾ, ਗੁਰਮੁਖਾ, ਪੀਤੂ ਤੇਰਾ ਕੀ ਲੱਗਦਾ ਸੀ? ਜਦੋਂ ਉਸ ਮੇਲੂ ਨੂੰ ਵੇਖਣ ਲਈ ਛੱਪਰ ਚੁੱਕੇ, ਅੱਖਾਂ ਨੱਕੋ ਨੱਕ ਭਰੀਆਂ ਹੋਈਆਂ ਸਨ। ਉਹਦੀਆਂ ਰੰਬੀ ਵਰਗੀਆਂ ਤਿੱਖੀਆਂ ਨਜ਼ਰਾਂ ਨੇ ਜਾਣ ਲਿਆ ਰਾਹੀ ਕੀ ਚਾਹੁੰਦਾ ਏ। ਗਹਿ ਗੱਡ ਯਾਰ, ਲੇਖਕ ਆਪਣੇ ਮਨ ਦਾ ਉਛਾਲਾ ਨਾ ਸਾਂਭ ਸਕਿਆ। ਭੁੱਖਾ ਹੋਵੇਂਗਾ। ਹਾਲਾਤ ਦੀਆਂ ਆਰਥਿਕ ਤੰਘੇੜਾਂ ਦੇ ਬਾਵਜੂਦ ਉਸ ਵਿੱਚ ਸਦੀਆਂ ਪੁਰਾਣਾ ਸਹਿਚਾਰ ਹਾਲੇ ਜਿਉਂਦਾ ਸੀ। ਨਹੀਂ ਜੀ, ਹੁਣੇ ਪੁਲ ਵਾਲੀ ਦੁਕਾਨ ਤੋਂ ਚਾਹ ਪੀ ਕੇ ਆਇਆ ਹਾਂ। ਗੁਰਮੁਖ ਨੇ ਤਸੱਲੀ ਨਾਲ ਉੱਤਰ ਦਿੰਦਿਆਂ ਪੁੱਛਿਆ, ਮੈਂ ਤਾਂ ਪੀਤੂ ਦੀ ਮਰਨ ਵਾਲੀ ਥਾਂ ਵੇਖਣੀ ਹੈ। ਕੀ ਕਰੇਂਗਾ ਵੇਖ ਕੇ? ਬੁੱਚੜਾ ਸੋਨੇ ਵਰਗਾ ਮੁੰਡਾ ਮਾਰ ਘੱਤਿਆ। ਆਸ਼ਿਕ ਮਰਦ ਦਲੇਰ ਨੂੰ ਸਿਵਾ ਉਡੀਕੇ ਗੋਰ। ਉਹਦੀਆਂ ਉੱਭਰੀਆਂ ਨੀਲੀਆਂ ਨਸਾਂ ਵਾਲੇ ਹੱਥ ਕੰਬੀ ਜਾ ਰਹੇ ਸਨ।
ਗਲ ਦੀਆਂ ਨਾੜਾਂ ਗੁੱਸੇ ਵਿੱਚ ਤਣੀਆਂ ਹੋਈਆਂ ਸਨ। ਜੀ ਕਰਦਾ ਏ ਚੰਦਰਿਆਂ ਵਿਚਾਲੇ ਜਾ ਕੇ ਬੰਬ ਵਾਂਗ ਪਾਟ ਜਾਵਾਂ। ਪਾਪੀਓ, ਹਤਿਆਰਿਓ, ਤੁਹਾਡਾ ਕਿਸੇ ਜੁਗ ਨਹੀਂ ਭਲਾ ਹੋਣਾ। ਉਸ ਅੱਖਾਂ ਪੂੰਝ ਕੇ ਨੱਕ ਸਾਫ਼ ਕਰਦਿਆਂ ਆਖਿਆ, ਭਾਈ ਗੁਰਮੁਖਾ, ਅਸੀਂ ਤਾਂ ਭਲਾ ਪੱਟ ਝੋਕਣ ਵਾਲੇ ਆਂ, ਪੜ੍ਹੇ ਲਿਖੇ ਨਹੀਂ, ਪਰ ਪਰਮਾਤਮਾ ਲੋਕ ਆਖਦੇ ਐ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ ਕੋਈ ਕਹਿਰ ਜ਼ਰੂਰ ਵਰਤਦਾ ਏ। ਆਹ ਕਹਿਰ ਤੋਂ ਕੀ ਘੱਟ ਐ? ਖਬਰੇ ਰੱਬ ਕਿੱਥੇ ਲੰਮੀਆਂ ਤਾਣ ਕੇ ਸੌਂ ਗਿਆ ਏ। ਬਾਈ ਜੀ, ਤੁਸੀਂ ਰੋਵੋ ਨਾ, ਝੁਰੋ ਨਾ। ਕਤਲਾਮਾ ਕਰਨ ਵਾਲਾ ਨਾਦਰ ਸ਼ਾਹ ਕਿੱਥੇ ਐ? ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਮਾਰਨ ਵਾਲਾ ਸੂਬਾ ਸਰਹੰਦ ਕਿੱਧਰ ਗਿਆ? ਤੇ ਸਿੱਖਾਂ ਦਾ ਖੁਰਾ ਖੂਜ ਮਿਟਾਉਣ ਵਾਲਾ ਮੀਰ ਮੰਨੂ? ਹਾਲੇ ਤਾਈਂ ਲੁਟੇਰਿਆਂ ਕਾਮੇ ਮਨੁੱਖਾਂ ਨੂੰ ਪਾੜੀ ਰੱਖਿਆ ਏ। ਗੁਰਮੁਖ ਪਿਆਰੇ ਨੇ ਛਾਤੀ ਨੂੰ ਹੱਥ ਲਾ ਕੇ ਭਰੋਸਾ ਦਿੱਤਾ, ਇਨਕਲਾਬ ਜ਼ਰੂਰ ਆਏਗਾ। ਸਿਦਕੀ ਸੂਰਮੇ ਜ਼ੁਲਮ ਤੋਂ ਕਦੇ ਨਹੀਂ ਹਾਰਦੇ। ਦਸਾਂ ਨੌਹਾਂ ਦੀ ਕਿਰਤ ਫਲੇਗੀ ਤੇ ਸੱਚ ਮਨੁੱਖ ਦਾ ਹਾਣੀ ਹੋਵੇਗਾ। ਤੂੰ ਭਲਾ ਲੋਕ ਏਂ, ਠੀਕ ਹੀ ਆਂਹਦਾ ਹੋਏਗਾ, ਪਰ ਅੰਗਰੇਜ਼ਾਂ ਵੇਲੇ ਤੋਂ ਪਾਰਟੀਆਂ ਵਾਲੇ ਇਉਂ ਹੀ ਆਖਦੇ ਆਏ ਐ। ਪਿਛਲੀ ਵਾਰ ਵੋਟਾਂ ਲੈਣ ਵੇਲੇ ਵੀ ਆਂਹਦੇ ਸੀ, ਗਰੀਬੀ ਹਟਾਵਾਂਗੇ। 3 ਘੱਟ 70 ਵਰ੍ਹਿਆਂ ਦਾ ਹੋ ਗਿਆ, ਐਬ ਕੋਈ ਕੀਤਾ ਨਹੀਂ, ਠੂਠੇ ਕੁਨਾਲੇ ਤੋਂ ਛੁਟਕਾਰਾ ਨਹੀਂ ਮਿਲਿਆ। ਪੂਰੇ ਇੱਕ ਉੱਤੇ 40 ਸੇਰ ਕਮਾਏ ਐ, ਆਪਣਾ ਖੋਲਾ ਨਹੀਂ ਬਣਾ ਸਕਿਆ। ਸੇਰ ਛੱਡ ਕੇ ਕਿੱਲਾ ਦੋ ਕਿੱਲਾ ਵਟਾਈ ਉੱਤੇ ਵਾਹੁਣ ਲੱਗਾ ਹਾਂ। ਖੱਬਲ ਤੇ ਬਰੂ ਦੀ ਖਾਧੀ ਜ਼ਮੀਨ ਜਦੋਂ ਸੁਆਰਦਾ ਹਾਂ, ਉਹ ਜੱਟ ਆਪ ਵਾਹ ਲੈਂਦਾ ਏ ਤੇ ਅਗਲੇ ਸਾਲ ਲਈ ਮੁੜ ਮਾੜੀ ਭੋਏਂ ਮੇਰੇ ਮੱਥੇ ਮਾਰਦਾ ਏ। ਪੀਤੂ ਆਂਹਦਾ ਸੀ, ਕਦੇ ਅਸੀਂ ਹਿੰਦੁਸਤਾਨ ਦੇ ਮਾਲਕ ਸਾਂ, ਨਾ ਤਾਂ ਚੌਧਰੀਆਂ ਦਾ ਪੀਣਾ ਪਕਾਉਣਾ ਮੁੱਕਾ ਏ, ਨਾ ਸਾਡੀ ਪੁਸ਼ਤੋ ਪੁਸ਼ਤੀ ਗੁਲਾਮੀ ਹਟੀ ਏ। ਮਜ਼੍ਹਬੀ ਭਾਈ ਫੁੱਟ-ਫੁੱਟ ਉਧੜੀ ਗਿਆ, ਜਿਵੇਂ ਉਸ ਨੂੰ ਦਿਲ ਦਾ ਦੁੱਖ ਆਖਣ ਦਾ ਮਸੀਂ ਮੌਕਾ ਮਿਲਿਆ ਸੀ। ਲੇਖਕ ਦੇ ਗੱਡੇ ਕਿਤਾਬਾਂ ਦਾ ਲੱਦ ਪੜ੍ਹ ਕੇ ਵੀ ਕਾਮੇ ਭਾਈ ਨੂੰ ਤਸੱਲੀ ਵਾਲਾ ਉੱਤਰ ਨਾ ਦੇ ਸਕਿਆ। ਜਿਸ ਨੂੰ ਸਾਰੀ ਜ਼ਿੰਦਗੀ ਹੀ ਦੁੱਖਾਂ ਤੇ ਭੁੱਖਾਂ ਨੇ ਭੰਨੀ ਰੱਖਿਆ ਹੋਵੇ, ਉਸ ਨੂੰ ਤਾਂ ਰੱਬ ਵੀ ਤਸੱਲੀ ਨਹੀਂ ਦੇ ਸਕਦਾ। ਤੁਸੀਂ ਪੀਤੂ ਨੂੰ ਜਾਣਦੇ ਸੀ? ਸੁਰਮੇਲ ਨੇ ਸੁਭਾਵਿਕ ਹੀ ਪੁੱਛ ਲਿਆ। ਹਾਂ, ਮੈਂ ਮਲਕੀਤ ਬੁੱਚੇ ਦਾ ਤਾਇਆ ਹਾਂ। ਉਹ ਭਤੀਜੇ ਦਾ ਨਾਂ ਲੈ ਕੇ ਮਾਣ ਨਾਲ ਭਰ ਗਿਆ। ਭਾਈ ਜੀ, ਤੁਹਾਡਾ ਨਾਂ? ਲੇਖਕ ਨੂੰ ਹੋਰ ਕੋਈ ਗੱਲ ਨਾ ਔੜੀ। ਨਾਂ ਤਾਂ ਮਾਪਿਆਂ ਗਿੱਬ ਕੇ ਲਹਿਣਾ ਸਿਉਂ ਰੱਖਿਆ ਸੀ, ਪਰ ਸਾਰੀ ਉਮਰ ਸਾਲੇ ਦੇਣਾ ਸਿਉਂ ਤੋਂ ਪਿੱਛਾ ਨਹੀਂ ਛੁੱਟਿਆ।
ਕੋਈ ਨਾ, ਇੱਕ ਦਿਨ ਲੇਖੇ ਹੋਣਗੇ ਹੀ। ਸੋਚੀਂ ਨਿੱਘਰਿਆ ਲੇਖਕ ਆਖਣਾ ਚਾਹੁੰਦਾ ਸੀ, ਓਏ ਭੋਲਿਆ ਭੰਡਾਰਿਆ, ਤੈਨੂੰ ਦੂਜੇ ਜਨਮਾਂ ਦੇ ਲਾਰੇ ਦੇ ਕੇ ਵੀ ਨਿਸਲ ਕਰੀ ਰੱਖਿਆ। ਸੁਰਮੇਲ ਨੂੰ ਵੇਖ ਕੇ ਲਹਿਣਾ ਸਿੰਘ ਨੇ ਦੱਸਣਾ ਸ਼ੁਰੂ ਕੀਤਾ, ਚੰਗਾ ਫੇਰ ਸਰਦਾਰਾ, ਤੂੰ ਮੁੜ ਨਹਿਰ ਪੈ। ਏਸੇ ਪਟੜੀਓਂ ਇੱਕ ਕੱਸੀ ਨਿਕਲੇਗੀ। ਕੋਈ ਕੋਹ ਭਰ ਜਾ ਕੇ ਉਸ ਕੱਸੀ ਦੇ ਹੇਠਲੇ ਦਾ ਗੱਡੇ ਦੀ ਲੀਹ ਉਤਰਦੀ ਹੈ। ਸਾਹਮਣੇ ਅੱਧ ਕੋਹ ਵਾਟ ਤੇ ਜੁਲਾਣੇ ਦੇ ਪਲਾਹ ਦਿਸ ਪੈਣਗੇ। ਬਸ ਥੋੜ੍ਹੀ ਵਿੱਥ ਤੇ ਸੱਜੇ ਪਾਸੇ ਭਾਰੇ ਪਰਿਵਾਰ ਵਾਲੀ ਟਾਹਲੀ ਖਲੋਤੀ ਹੈ। ਲਹਿਣਾ ਸਿੰਘ ਨੇ ਇਸ਼ਾਰਿਆਂ ਨਾਲ ਤਰਫਾਂ ਸਮਝਾਈਆਂ। ਨਹੀਂ, ਮੈਂ ਤੇਰੇ ਨਾਲ ਚੱਲਾਂ। ਤੁਹਾਡੀ ਬੜੀ ਮਿਹਰਬਾਨੀ, ਨਾਲ ਚੱਲਣ ਦੀ ਲੋੜ ਨਹੀਂ। ਸਾਰਾ ਨਕਸ਼ਾ ਲੇਖਕ ਦੀ ਸਮਝ ਵਿੱਚ ਆ ਗਿਆ। ਉਸ ਨਹਿਰ ਵੱਲ ਮੁੜਦਿਆਂ ਆਖਿਆ, ਭਰਾਵਾ, 100 ਦੀ ਤੈਨੂੰ ਇੱਕੋ ਨਿਬੇੜਾਂ, ਹੋਣੀ ਹਰ ਹਾਲਤ ਵਿੱਚ ਵਰਤੇਗੀ, ਤੂੰ ਉਦਾਸ ਨਾ ਹੋਈਂ। ਉਦਾਸ ਹੋਇਆਂ ਦਿਹਾੜੇ ਥੋੜ੍ਹੇ ਟੁੱਟਦੇ ਐ। ਚੰਗਾ ਫੇਰ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੇਖਕ ਨੇ ਲੁੱਟਾਂ ਤੇ ਲਾਹਨਤਾਂ ਮਾਰੇ ਹਿੰਦੁਸਤਾਨ ਨੂੰ ਲਹਿਣਾ ਸਿੰਘ ਵਿੱਚੋਂ ਤੱਕਿਆ। ਉਹ ਹੈਰਾਨ ਸੀ, ਕਿੰਨੀ ਜਾਨ ਹੈ, ਕਿੰਨਾ ਸਿਰੜ ਹੈ, ਬੁੱਢਾ ਵੀ ਜਵਾਨ ਲੱਗਦਾ ਏ। ਕਿਰਤੀ ਜਮਾਤ ਨੂੰ ਦੂਜੇ ਜਨਮਾਂ ਦੇ ਲਾਰਿਆਂ ਨਾਲ ਵੀ ਨਹੀਂ ਮਾਰਿਆ ਜਾ ਸਕਦਾ। ਉਸ ਪਿਛਾਂਹ ਭੌਂ ਕੇ ਵੇਖਿਆ, ਲਹਿਣਾ ਸਿੰਘ ਰੰਬੀ ਨੂੰ ਹੱਥ ਫੜੀ ਕਿਤੇ ਦੂਰ ਨੀਝ ਲਾਈ ਬੈਠਾ ਸੀ। ਰੱਬ ਜਾਣੇ ਉਹ ਇਨਕਲਾਬ ਨੂੰ ਉਡੀਕ ਰਿਹਾ ਸੀ ਜਾਂ ਪੀਤੂ ਤੇ ਆਪਣੇ ਭਤੀਜੇ ਲਈ ਹੌਂਕੇ ਭਰ ਰਿਹਾ ਸੀ। ਮੇਲੋ ਦੀਆਂ ਕਾਹਲੀਆਂ ਤੇ ਲੰਮੀਆਂ ਕਦਮਾਂ ਨੇ ਨਹਿਰ ਦੀ ਪਟੜੀ ਅਤੇ ਕੱਸੀ ਵਾਲਾ ਰਾਹ ਛੇਤੀ ਹੀ ਤੈਅ ਕਰ ਲਏ। ਠੀਕ ਖੱਬੇ ਜੁਲਾਣੇ ਦਾ ਢੱਕ ਅਤੇ ਸੱਜੇ ਟਾਹਲੀ ਸੁੰਨ ਵੱਟੀ ਖਲੋਤੀ ਸੀ। ਗੋਡੇ-ਗੋਡੇ ਕਣਕ ਭੰਨ ਕੇ ਲੋਕਾਂ ਨਵੀਂ ਡੰਡੀ ਬਣਾ ਦਿੱਤੀ ਸੀ। ਟਾਹਲੀ ਹੇਠਾਂ ਜਾ ਕੇ ਉਹਦਾ ਮੱਲੋ-ਮੱਲੀ ਰੋਹਣ ਨਿਕਲ ਗਿਆ। ਅੱਖਾਂ ਅੱਗੇ ਧੁੰਦ ਨੇ ਤੰਬੂ ਤਾਣ ਦਿੱਤੇ। ਉਹਨੂੰ ਜਾਪਿਆ ਦਿਲਬਾਗ ਅਤੇ ਹੋਰ ਸਿਪਾਹੀ ਸ਼ਰਾਬ ਪੀ ਰਹੇ ਹਨ ਅਤੇ ਉਹਨਾਂ ਦੀ ਆਪਸੀ ਕੁਸਰ-ਫੁਸਰ ਵੀ ਜਾਰੀ ਹੈ। ਉਹ ਤਰੇਲੀ ਕਣਕ ਵਿੱਚੋਂ ਹੋਰ ਅਗਾਂਹ ਵਧ ਗਿਆ। ਸਿਪਾਹੀ ਤਾਂ ਕਿਧਰੇ ਛਿਪਣ ਹੋ ਗਏ, ਪਰ ਕਣਕ ਦੇ ਸਲਾਬੇ ਖੇਤ, ਸਿਆੜਾਂ ਦੇ ਸੰਨ੍ਹ, ਖੁਰੀ ਵਾਲੇ ਭਾਰੇ ਬੂਟਾਂ ਦੀਆਂ ਪੈੜਾਂ ਖੁੱਭੀਆਂ ਪਈਆਂ ਸਨ। ਲੇਖਕ ਉਹ ਪੈੜਾਂ ਕਿਸੇ ਤਰ੍ਹਾਂ ਖੁੱਗ ਕੇ ਸੁਰੱਖਿਅਤ ਕਰ ਲੈਣਾ ਚਾਹੁੰਦਾ ਸੀ। ਕਣਕ ਦੇ ਇੱਕ ਬੋਝੇ ਲਾਗੋਂ ਉਸ 303 ਦਾ ਖੋਖਾ ਚੁੱਕ ਲਿਆ। ਉਹ ਖੋਖੇ ਨੂੰ ਘੂਰੀ ਜਾ ਰਿਹਾ ਸੀ, ਖ਼ਬਰੇ ਏਸੇ ਗੋਲੀ ਨੇ ਪੀਤੂ ਦੀ ਜਾਨ ਲਈ ਹੋਵੇ। ਫਿਰ ਕੁਝ ਖਿਆਲ ਆ ਜਾਣ ਤੇ ਉਸ ਖੋਖਾ ਪੈਂਟ ਦੀ ਚੋਰ ਜੇਬ ਵਿੱਚ ਪਾ ਲਿਆ। ਉਹਦਾ ਸਾਹ ਕਾਹਲਾ ਚੱਲ ਰਿਹਾ ਸੀ। ਟਾਹਲੀ ਦਾ ਸੱਕ ਪਾੜ ਕੇ ਸਿੱਕਾ ਪੇਟ ਵਿੱਚ ਧੱਸ ਗਿਆ ਸੀ।
ਮੇਲੂ ਨੂੰ ਇੱਕਦਮ ਸੋਚ ਫੁਰੀ, ਟਾਹਲੀ ਇਨਕਲਾਬ ਦੇ ਦਿਨ ਤੱਕ ਇਸ ਤਰ੍ਹਾਂ ਖਲੋਤੀ ਰਹਿਣੀ ਚਾਹੀਦੀ ਹੈ, ਕਿਉਂ ਨਾ ਟਾਹਲੀ ਖਰੀਦ ਲਈ ਜਾਵੇ। ਵਿਕੀ ਟਾਹਲੀ ਨੂੰ ਖੇਤ ਦਾ ਮਾਲਕ ਕਿੰਨੇ ਕੁ ਦਿਨ ਖਲੋਤੀ ਰਹਿਣ ਦੀ ਛੋਟ ਦੇਵੇਗਾ? ਪੀਤੂ ਦਾ ਮਾਸੜ ਨਹੀਂ ਕੁਝ ਕਰੇਗਾ। ਨਹੀਂ, ਖੇਤ ਹੀ ਮੁੱਲ ਲੈ ਲਿਆ ਜਾਵੇ, ਪਰ ਹਜ਼ਾਰਾਂ ਰੁਪਇਆ ਕਿੱਥੋਂ ਆਵੇਗਾ? ਨਾਲੇ ਸਾਰੇ ਦੇਸ਼ ਵਿੱਚ ਸੈਂਕੜੇ ਟਾਹਲੀਆਂ, ਕਿੱਕਰਾਂ ਅਤੇ ਜੰਡ ਹਨ, ਜਿਨ੍ਹਾਂ ਨਾਲ ਬੰਨ੍ਹ-ਬੰਨ੍ਹ ਇਨਕਲਾਬ ਦੇ ਮਿਰਜ਼ਿਆਂ ਨੂੰ ਕੋਹ-ਕੋਹ ਮਾਰਿਆ ਗਿਆ ਏ। ਟਾਹਲੀ ਵਿੱਚੋਂ ਸੱਜਰੇ ਲਹੂ ਦੀ ਮਹਿਕ ਆ ਰਹੀ ਸੀ। ਲੇਖਕ ਦਾ ਅਨੁਭਵ ਉਸ ਕਾਤਲਾਨਾ ਮਾਹੌਲ ਵਿੱਚ ਡੂੰਘੇ ਸਾਹ ਭਰ ਰਿਹਾ ਸੀ। ਉਸ ਨੂੰ ਜਾਪਿਆ ਪੀਤੂ ਦਿਲਬਾਗ ਨੂੰ ਮਰਦਊ ਟੌਰ ਵਿੱਚ ਆਖ ਰਿਹਾ ਏ, ਜੇ ਹਿੰਮਤ ਵੇਖਣੀ ਏ ਟਾਹਲੀ ਨਾਲੋਂ ਖੋਲ੍ਹ ਦੇ, ਫੇਰ ਤੂੰ ਛਾਤੀ ਡਾਹ ਕੇ ਗੋਲੀ ਖਾਂਦੇ ਨੂੰ ਅਜ਼ਮਾ ਲਈਂ। ਪਿਛਲੀ ਰਾਤ ਦੇ ਸੁਪਨੇ ਉਹਦਾ ਸਿਰ ਸੱਲਣਾ ਸ਼ੁਰੂ ਕਰ ਦਿੱਤਾ। ਸ਼ੁਦਾਈਆਂ ਵਾਂਗ ਕਣਕ ਦੇ ਵੱਟ ਬੰਨਿਆਂ ਉੱਤੇ ਫਿਰਦਿਆਂ ਉਹਦਾ ਪੈਰ ਇੱਕ ਬੋਤਲ ਨਾਲ ਟਕਰਾ ਗਿਆ। ਬੋਤਲ ਉੱਤੋਂ 3X ਰੰਮ ਦਾ ਅੱਧਾ ਲੇਬਲ ਲੱਥਾ ਹੋਇਆ ਸੀ। ਉਸ ਦਾ ਮੂੰਹ ਗਿੱਲੀ ਮਿੱਟੀ ਨਾਲ ਬੰਦ ਹੋ ਚੁੱਕਾ ਸੀ। ਸ਼ਾਇਦ ਦਿਲਬਾਗ ਦੇ ਚਲਾ ਕੇ ਮਾਰਨ ਸਮੇਂ ਮੂੰਹ ਪਰਨੇ ਹੀ ਗੱਡੀ ਗਈ ਸੀ। ਉਸ ਚੀਚੀ ਨਾਲ ਮੂੰਹ ਦੀ ਮਿੱਟੀ ਅੰਦਰ ਧੱਕ ਦਿੱਤੀ। ਸ਼ਰਾਬ ਦੀ ਤਿੱਖੀ ਬੋ ਦਾ ਹਬੋਲਾ ਛਾਲਾਂ ਮਾਰਦਾ ਉਸ ਦੀਆਂ ਨਾਸਾਂ ਨੂੰ ਚੜ੍ਹ ਗਿਆ। ਹੁਣ ਉਸ ਨੂੰ ਅਫਸੋਸ ਜਾਗ ਪਿਆ ਕਿ ਮੈਂ ਮਿੱਟੀ ਹਿਲਾ ਕੇ ਬੋਤਲ ਦਾ ਮੂੰਹ ਕਿਉਂ ਖੋਲ੍ਹ ਦਿੱਤਾ, ਕਿਉਂ ਨਾ ਉਸੇ ਹਾਲਤ ਵਿੱਚ ਸਾਂਭ ਲਿਆ। ਇਹਨਾਂ ਸ਼ਹਾਦਤਾਂ ਨੂੰ ਕੀ ਕਰਾਂਗਾ? ਕੀ ਕਦੇ ਲੋਕਾਂ ਦੀ ਕਚਹਿਰੀ ਲੱਗੇਗੀ? ਕੀ ਦਿਲਬਾਗ ਅਤੇ ਉਹਦੇ ਸਾਹਬ ਕਾਤਲਾਂ ਦੀ ਕਤਾਰ ਵਿੱਚ ਖਿਲਾਰੇ ਜਾਣਗੇ? ਜੇ ਜ਼ਾਲਮਾਂ ਨੂੰ ਇਉਂ ਹੀ ਬੰਨ੍ਹ ਕੇ ਨਾ ਸਾੜਿਆ ਗਿਆ, ਆਇਆ ਇਨਕਲਾਬ ਵੀ ਅੰਗਰੇਜ਼ਾਂ ਤੋਂ ਲਈ ਆਜ਼ਾਦੀ ਵਾਂਗ ਝੂਠਾ ਹੀ ਹੋਵੇਗਾ। ਮੁੜਦਿਆਂ ਸੁਰਮੇਲ ਨੇ ਨਹਿਰ ਦੀ ਪਟੜੀ ਤੋਂ ਗੁਡਾਈ ਵਿੱਚ ਜੁਟੇ ਲਹਿਣਾ ਸਿੰਘ ਵੱਲ ਝਾਤੀ ਮਾਰੀ। ਉਹ 67 ਵਰ੍ਹਿਆਂ ਦੀ ਉਮਰ ਵਿੱਚ ਵੀ ਕਣਕ ਦੀ ਬਹੁਤੀ ਪੈਦਾਵਾਰ ਲਈ ਸਾਰਾ ਤਾਣ ਲਾਈ ਜਾ ਰਿਹਾ ਸੀ, ਪਰ ਉਹਦੀ ਉਮਰ ਅਤੇ ਮਿਹਨਤ ਨੂੰ ਕਾਂਗਰਸੀ ਰਾਜ ਦੀਆਂ 5 ਸਾਲਾ ਪਲਾਨਾਂ ਮਾਲਜ਼ਾਦੀਆਂ ਵਾਂਗ ਚੁੰਬੜੀਆਂ ਹੋਈਆਂ ਸਨ। ਨਿਉ ਕੇ ਤੇਹ ਤੇੜਦਿਆਂ ਉਹਦੇ ਮੌਰਾਂ ਵਿੱਚੋਂ ਕੁੱਬ ਨਿਕਲ ਆਇਆ ਸੀ। ਲਹਿਣਾ ਸਿੰਘ ਹਿੰਦੁਸਤਾਨ ਦਾ ਜੁਗਰਾਫੀਆ ਸੀ, ਜਿਸ ਦੇ ਹਿੱਕ ਦੇ ਅਰਥਚਾਰੇ ਉੱਤੇ ਕੱਲਰ ਦੇ ਗੰਜ ਦਿਨੋਂ ਦਿਨ ਵਧੀ ਜਾ ਰਹੇ ਸਨ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।